ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਅਸੀਂ ਦੁਨੀਆ ਦੇ best parents ਕਿਵੇਂ ਬਣੀਏ, ਆਪਣੇ ਬੱਚਿਆਂ ਲਈ ਚੰਗੇ ਮਾਪੇ ਕਿਵੇਂ ਬਣੀਏ। ਤੇ ਆਜੋ ਫਿਰ ਇਸ ਬਾਰੇ ਹੀ ਗੱਲ ਕਰੀਏ। ਅਸੀਂ ਸਾਰੇ ਚਾਹੁੰਦੇ ਹੁੰਦੇ ਹਾਂ ਕਿ ਅਸੀਂ ਆਪਣੇ ਬੱਚਿਆਂ ਵਾਸਤੇ ਬੈਸਟ ਬਣੀਏ ਤੇ ਅਸੀਂ ਆਪਣੇ ਬੱਚਿਆਂ ਨੂੰ ਬੈਸਟ ਬਣਾਉਣ ਦੇ ਲਈ ਉਹਨਾਂ ਨੂੰ ਟੋਕਾ ਟਾਕੀ ਕਰਦੇ ਰਹਿੰਦੇ ਹਾਂ ਕਿ ਆਹ ਨਾ ਕਰੋ, ਆਹ ਨਾ ਕਰੋ, ਕਿ ਅਸੀਂ ਇਹਨਾਂ ਨੂੰ ਚੰਗੀਆਂ ਆਦਤਾਂ ਸਿਖਾਈਏ। ਪਰ ਇਸ ਤਰ੍ਹਾਂ ਕਰਨ ਦੇ ਨਾਲ ਨਾਲ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਤੋਂ ਦੂਰ ਕਰਦੇ ਜਾ ਰਹੇ ਹਾਂ। ਤੇ ਅਸੀਂ ਆਪਣੇ ਬੱਚਿਆਂ ਨੂੰ ਨਜ਼ਦੀਕ ਕਿਵੇਂ ਲੈ ਕੇ ਆਈਏ? ਅਸੀਂ ਇਹੋ ਜਿਹਾ ਕੀ ਕਰੀਏ ਕਿ ਸਾਡੇ ਬੱਚੇ ਕੋਈ ਗੱਲ ਹੋਵੇ ਤੇ ਸਾਨੂੰ ਸਭ ਤੋਂ ਪਹਿਲਾਂ ਦੱਸਣ? ਤੇ ਆਜੋ ਫਿਰ ਬਹੁਤ ਹੀ ਸਿੰਪਲ ਤੇ ਆਸਾਨ ਜਿਹਾ ਤਰੀਕਾ ਜਿਹੜਾ ਅਸੀਂ ਕਰਨਾ ਵਾ ਤੇ ਆਪਣੇ ਬੱਚਿਆਂ ਨੂੰ ਆਪਣੇ ਨਾਲ ਜੋੜ ਕੇ ਰੱਖਣਾ। ਹਰ parents, ਹਰ ਮਾਂ ਬਾਪ ਆਪਣੇ ਬੱਚਿਆਂ ਨਾਲ ਅੱਧਾ ਘੰਟਾ ਜਾਂ 20 ਮਿੰਟ ਜ਼ਰੂਰ ਬਿਤਾਵੇ। ਰਾਤ ਨੂੰ ਸੌਣ ਲੱਗਿਆਂ ਆਪਣੇ ਬੱਚਿਆਂ ਕੋਲ 20 ਮਿੰਟ ਜਾਂ ਅੱਧੇ ਘੰਟੇ ਵਾਸਤੇ ਜ਼ਰੂਰ ਬੈਠੋ। ਰਾਤ ਨੂੰ ਇਸ ਕਰਕੇ ਕਿ ਸਾਰੇ ਹੀ ਭੈਣਾਂ ਵੀਰ ਕੰਮਕਾਜੀ ਹੁੰਦੇ ਨੇ ਤੇ ਉਹਨਾਂ ਕੋਲ ਟਾਈਮ ਬਚਦਾ ਸਿਰਫ ਰਾਤ ਨੂੰ। ਤੇ ਰਾਤ ਨੂੰ ਆਪਣੇ ਬੱਚਿਆਂ ਕੋਲ ਅੱਧਾ ਘੰਟਾ ਬੈਠ ਕੇ ਉਹਨਾਂ ਦੇ ਮਨਪਸੰਦ ਦੀ ਗੇਮ ਖੇਡੋ। ਇਹ ਨਹੀਂ ਕਿ ਸਿਰਫ ਬੈਠਣਾ ਹੀ ਆ ਤੇ ਉਹ ਅੱਧੇ ਘੰਟੇ ਵਿੱਚ ਵੀ ਤੁਸੀਂ ਬੱਚਿਆਂ ਨੂੰ ਟੋਕਾ ਟਾਕੀ ਕਰਨੀ ਆ। ਨਹੀਂ, ਜੋ ਬੱਚੇ ਖੇਡਣਾ ਚਾਹੁਣ ਬੱਚਿਆਂ ਨਾਲ ਉਹੀ ਗੇਮ ਖੇਡੋ। ਜੋ ਬੱਚੇ ਤੁਹਾਨੂੰ ਕਹਿਣ ਉਸ ਤਰ੍ਹਾਂ ਹੀ ਉਹਨਾਂ ਦੀ ਮੰਨੋ। ਉਹ ਅੱਧਾ ਘੰਟਾ ਜਾਂ 20 ਮਿੰਟ ਉਹ ਬੱਚਿਆਂ ਦੇ ਨੇ ਤੇ ਉਹਦੇ ਵਿੱਚ ਤੁਸੀਂ ਉਸ ਤਰ੍ਹਾਂ ਹੀ ਕਰਨਾ ਆ ਜਿਸ ਤਰ੍ਹਾਂ ਕਿ ਬੱਚੇ ਕਹਿਣਗੇ, ਜਿਹੜੀ ਖੇਡ ਉਹ ਤੁਹਾਡੇ ਨਾਲ ਖੇਡਣਾ ਚਾਹਣਗੇ, ਭਾਵੇਂ ਉਹ ਪੇਂਟਿੰਗ ਕਹਿਣ ਜਾਂ ਕੋਈ ਉਸ ਤਰ੍ਹਾਂ ਕੋਈ ਖੇਡਣ ਵਾਸਤੇ ਕਹਿਣ, ਉਹਨਾਂ ਨਾਲ ਜ਼ਰੂਰ ਖੇਡੋ। ਕਿਉਂਕਿ ਇਸ ਤਰ੍ਹਾਂ ਖੇਡਣ ਦੇ ਨਾਲ ਜਦੋਂ ਤੁਸੀਂ ਬੱਚਿਆਂ 'ਚ ਮਿਕਸ ਹੋਵੋਗੇ ਨਾ, ਤਾਂ ਬੱਚਿਆਂ ਨੂੰ ਤੁਹਾਡੇ ਵਿਚਲਾ ਡਰ ਜਿਹੜਾ ਉਹ ਘੱਟ ਜਾਵੇਗਾ, ਆਪਣਾਪਨ ਮਹਿਸੂਸ ਹੋਣ ਲੱਗੇਗਾ ਤੇ ਉਹ ਕੋਈ ਵੀ ਕੰਮ ਹੋਵੇਗਾ ਨਾ, ਸਭ ਤੋਂ ਪਹਿਲਾਂ ਤੁਹਾਡੇ ਨਾਲ ਗੱਲ ਕਰਨਗੇ, ਕਿਉਂਕਿ ਨਜ਼ਦੀਕੀਆਂ ਵਧਣਗੀਆਂ। ਤੁਸੀਂ ਜੇਕਰ ਅਸੀਂ ਆਪਣੀ ਗੱਲ ਕਰੀਏ ਤਾਂ ਉਹ ਸਮਾਂ ਹੋਰ ਸੀ ਜਦੋਂ ਸਾਡੇ ਪੇਰੈਂਟਸ ਸਾਡੇ 'ਤੇ ਸਖਤਾਈ ਰੱਖਦੇ ਹੁੰਦੇ ਸੀ ਤੇ ਉਹੀ ਗੱਲ ਅਸੀਂ ਕਰਦੇ ਹਾਂ, ਪਰ ਉਹ ਸਮਾਂ ਹੋਰ ਸੀ ਤੇ ਅੱਜ ਦਾ ਸਮਾਂ ਹੋਰ ਆ। ਕੁਝ parents ਕਹਿੰਦੇ ਆ ਕਿ ਅਸੀਂ ਆਪਣੇ ਬੱਚਿਆਂ ਵਾਸਤੇ ਹੀ ਕਮਾ ਰਹੇ ਹਾਂ, ਸਾਰਾ ਕੁਛ ਇਹਨਾਂ ਲਈ ਕਰ ਰਹੇ ਹਾਂ, ਦਿਨੇ ਰਾਤ ਧੱਕੇ ਇਹਨਾਂ ਲਈ ਖਾ ਰਹੇ ਹਾਂ। ਬਿਲਕੁਲ ਠੀਕ ਆ, ਅਸੀਂ ਬੱਚਿਆਂ ਵਾਸਤੇ ਕਰਦੇ ਹਾਂ, ਬੱਚਿਆਂ ਨੂੰ ਖਿਡੌਣੇ ਲੈ ਕੇ ਦੇਣੇ, ਉਹਨਾਂ ਦੀ ਐਜੂਕੇਸ਼ਨ ਦਾ ਧਿਆਨ ਰੱਖਣਾ, ਉਹਦੇ 'ਤੇ ਖਰਚ ਕਰਨਾ, ਕੱਪੜੇ ਲੈ ਕੇ ਦੇਣੇ, ਇਹ ਸਾਰਾ ਕੁਝ ਬੱਚਿਆਂ ਲਈ ਆ, ਪਰ ਕਿਤੇ ਨਾ ਕਿਤੇ ਬੱਚਿਆਂ ਨੂੰ ਟਾਈਮ ਦੀ ਵੀ ਲੋੜ ਆ, ਸਮੇਂ ਦੀ ਵੀ ਲੋੜ ਆ। ਤੁਸੀਂ ਆਪਣੇ ਬਚਪਨ ਵੱਲ ਝਾਤੀ ਮਾਰ ਕੇ ਵੇਖੋ ਕਿ ਜਦੋਂ ਅਸੀਂ ਛੋਟੇ ਛੋਟੇ ਸੀ ਤਾਂ ਅਸੀਂ ਆਪਣੇ ਪੇਰੈਂਟਸ ਕੋਲੋਂ ਕੀ ਚਾਹੁੰਦੇ ਸੀ। ਅਸੀਂ ਵੀ ਤਾਂ ਆਪਣੇ ਪੇਰੈਂਟਸ ਕੋਲੋਂ ਸਮਾਂ ਚਾਹੁੰਦੇ ਸੀ ਕਿ ਉਹ ਸਾਡੇ ਕੋਲ ਬੈਠਣ, ਸਾਡੇ ਨਾਲ ਗੱਲਾਂ ਕਰਨ, ਸਾਡੀਆਂ ਗੱਲਾਂ ਨੂੰ ਸੁਣਨ, ਸਾਡੀਆਂ ਗੱਲਾਂ ਨੂੰ ਸਮਝਣ। ਅਤੇ ਅਸੀਂ ਅੱਜ ਇਹ ਗੱਲ ਕਿਉਂ ਭੁੱਲ ਗਏ ਹਾਂ? ਅਸੀਂ ਅੱਜ ਸਾਰਾ ਦਿਨ ਸਵੇਰ ਤੋਂ ਸ਼ਾਮ ਤੱਕ ਬੱਚਿਆਂ ਦੇ ਦੁਆਲੇ ਹੋਏ ਰਹਿੰਦੇ ਹਾਂ। ਪੜ੍ਹਦੇ ਨਹੀਂ ਤੁਸੀਂ, ਕਿਤਾਬ ਫੜ ਲਓ, ਤੁਸੀਂ ਆਹ ਕਰ ਲਓ, ਉਹ ਕਰ ਲਓ। ਚੰਗੇ ਬਣਾਉਣ ਦੇ ਚੱਕਰ ਦੇ ਵਿੱਚ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਤੋਂ ਦੂਰ ਕਰਦੇ ਜਾ ਰਹੇ ਹਾਂ। ਪਰ ਜੇਕਰ ਤੁਸੀਂ ਇਹ ਟ੍ਰਿਕ ਵਰਤਣਾ ਸ਼ੁਰੂ ਕਰ ਦਿਓਗੇ ਨਾ, ਆਪਣੇ ਬੱਚਿਆਂ ਕੋਲ ਅੱਧਾ ਘੰਟਾ ਜਾਂ 20 ਮਿੰਟ ਰਾਤ ਨੂੰ ਬੈਠ ਕੇ ਕੋਈ ਵੀ ਗੇਮ ਖੇਡਣੀ ਸ਼ੁਰੂ ਕਰ ਦਿਓ ਜਾਂ ਬੱਚਿਆਂ ਨਾਲ ਹੱਸੋ ਖੇਡੋ। ਰਾਤ ਨੂੰ ਬੱਚਿਆਂ ਨੂੰ ਕਹੋ ਕਿ ਅਸੀਂ ਕੋਈ ਗੇਮ ਖੇਡੀਏ, ਜਿਹਦਾ ਨਾਮ ਕੋਈ ਵੀ ਤੁਸੀਂ ਨਾਮ ਦੇ ਸਕਦੇ ਹੋ ਗੇਮ ਨੂੰ, ਚਾਹੇ ਤੁਸੀਂ ਆਪਣੇ ਬੱਚਿਆਂ ਨਾਲ ਜਿਹਦੇ ਵਿੱਚ ਤੁਸੀਂ ਬੱਚਿਆਂ ਦੇ ਦਿਲ ਦੀਆਂ ਗੱਲਾਂ ਜਾਣ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਖੇਡ ਖੇਡ ਸਕਦੇ ਹੋ। ਬੱਚਿਆਂ ਦੀ ਪਸੰਦ ਦੀ ਖੇਡ ਖੇਡੋ। ਮਾਵਾਂ ਨੂੰ ਚਾਹੀਦਾ ਉਹ ਆਪਣੇ ਬੱਚਿਆਂ ਦੇ ਨਾਲ ਕੁਝ ਇਹੋ ਜਿਹੀਆਂ ਖੇਡਾਂ ਖੇਡਣ ਜਿਹਦੇ ਵਿੱਚ ਉਹ ਆਪਣੇ ਬਚਪਨ ਦੀਆਂ ਗੱਲਾਂ ਬੱਚਿਆਂ ਨਾਲ ਕਰਨ। ਬੱਚਿਆਂ ਨੂੰ ਮਾਂ-ਬਾਪ ਦੇ ਬਚਪਨ ਦੀਆਂ ਗੱਲਾਂ ਬਹੁਤ ਚੰਗੀਆਂ ਲੱਗਦੀਆਂ। ਬੱਚਿਆਂ ਨਾਲ ਨਜ਼ਦੀਕੀਆਂ ਵਧਾਓ ਤਾਂ ਕਿ ਕੋਈ ਵੀ ਗੱਲਬਾਤ ਹੋਵੇ ਨਾ ਤਾਂ ਬੱਚੇ ਸਭ ਤੋਂ ਪਹਿਲਾਂ ਆਣ ਕੇ ਤੁਹਾਡੇ ਨਾਲ ਕਰਨ। ਇਹ ਨਾ ਹੋਵੇ ਕਿ ਤੁਹਾਡਾ ਡਰ ਹੀ ਬੱਚਿਆਂ ਨੂੰ ਇੰਨਾ ਹੋਵੇ ਅਤੇ ਉਹ ਡਰਦੇ ਤੁਹਾਡੇ ਨਾਲ ਕੋਈ ਗੱਲ ਹੀ ਨਾ ਕਰ ਸਕਣ ਅਤੇ ਆਪਣੇ ਅੰਦਰ ਹੀ ਉਹਨਾਂ ਗੱਲਾਂ ਨੂੰ ਰੱਖ ਲੈਣ। ਸੋ ਇਸ ਤਰ੍ਹਾਂ ਜੇਕਰ ਤੁਸੀਂ ਕਰਨਾ ਸ਼ੁਰੂ ਕਰੋਗੇ ਨਾ ਤਾਂ ਤੁਸੀਂ ਦੁਨੀਆ ਦੇ best parents ਬਣ ਜਾਓਗੇ। ਆਸ ਕਰਦੀ ਹਾਂ ਤੁਹਾਨੂੰ ਵਿਚਾਰ ਜ਼ਰੂਰ ਚੰਗੇ ਲੱਗੇ ਹੋਣਗੇ। ਖੁਸ਼ ਰਹੋ, ਤੰਦਰੁਸਤ।